ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਇੱਥੇ ਆਪਾਂ ਚੱਲੇ ਸੀ ਜੀ ਫਤਿਹ ਦੀ ਦਵਾਈ ਲੈਣ, ਫਤਿਹ ਦੇ ਪੱਟੀ ਕਰਾਉਣ ਚੱਲੇ ਸੀ ਕੱਲ ਸ਼ਾਮ ਨੂੰ ਮੰਗਲਵਾਰ ਨੂੰ। ਤੇ ਅੱਜ ਦਿਨ ਬੁੱਧਵਾਰ ਦਾ, ਇਹ ਕੱਲ ਸ਼ਾਮ ਦੀ ਵੀਡੀਓ ਹੈਗੀ ਇਹ। ਤੇ ਆਪਾਂ ਡਾਕਟਰ ਦੇ ਹਾਏ ਗੁਰੇ, ਮੱਛਰ ਕਿੰਨੇ ਹੋ ਗਏ।
ਆਹ ਗੱਡੀਆਂ ਰੱਖ ਦੇ ਉਰੇ, ਗਿਰ ਜੂਗੀਆਂ ਰਸਤੇ 'ਚ। ਫਿਰ ਆਉਂਗਾ, ਫਿਰ ਰਾਤ ਨੂੰ ਉਰੇ ਆ ਕੇ ਲੈ ਲਈ। ਲੈ ਫੜਾ, ਉੱਥੇ ਰੱਖ ਕੇ ਆਵਾਂ। ਉੱਥੇ ਰੱਖ ਦਿੰਦਾ। ਲੈ ਦੇ ਉੱਪਰ।
ਓਏ। ਇੱਥੇ ਜੀ ਆਪਾਂ ਪਹੁੰਚ ਗਏ ਸੀਗੇ ਡਾਕਟਰ ਦੇ, ਜਿੱਥੇ ਆਪਾਂ ਪੱਟੀ ਕਰਾਉਣੀ ਸੀ। ਇਹ ਮੇਨ ਸੜਕ ਤੇ ਹੀ ਆ ਸਾਡੇ ਉੱਥੇ ਪਿੰਡ, ਤੇ ਮੇਨ ਬਾਜ਼ਾਰ 'ਚ ਹੀ ਰਹਿ ਜਾਂਦਾ ਇਹ। ਤੇ ਇੱਥੇ ਪੱਟੀ ਕਰਾਉਣ ਆਪਾਂ ਆ ਗਏ ਸੀਗੇ। ਇੱਥੇ ਹੀ ਆਉਣੇ ਹੁੰਨੇ ਆਪਾਂ ਆਈ ਵਾਰੀ, ਤੇ ਮੈਡੀਸਨ ਵਗੈਰਾ ਵੀ ਲੈਣ ਇੱਥੇ ਹੀ ਆਉਣੇ ਹੁੰਨੇ ਆਗੇ ਆਪਾਂ। ਤੇ ਆਪਾਂ ਸ਼ਾਮ ਜੀ ਨੂੰ ਆਏ ਸੀਗੇ ਜੀ, ਇੱਥੇ ਭੀੜ ਬਹੁਤ ਹੁੰਦੀ ਹੈਗੀ, ਨਹੀਂ ਤਾਂ ਮਾਰਕੀਟ 'ਚ 5 ਕੁ ਵਜੇ ਤਾਂ, ਤੇ ਆਪਾਂ ਤਾਂ ਹੀ 6 ਵਜੇ ਆਏ ਸੀ ਇੱਥੇ। ਤੇ ਇੱਥੇ ਆਪਾਂ ਫਤਿਹ ਪੱਟੀ ਕਰਵਾ ਲਈ ਸੀ। ਇਹ ਤੋਂ ਬਾਅਦ ਸ਼ੇਕ ਪੀਣ ਚਲੇ ਗਏ। ਫਤਿਹ ਨੂੰ ਸ਼ੇਕ ਪਿਆਉਣਾ ਸੀ, ਕਿਉਂਕਿ ਮੈਨੂੰ ਐ ਲੱਗਦਾ ਸੀ ਵੀ ਇਹ ਭੁੱਖਾ ਹੀ ਨਾ ਸੌਂ ਜੇ ਕਿਤੇ ਰਾਤ ਨੂੰ, ਤਾਂ ਕਰਕੇ ਇਹਨੂੰ ਸ਼ੇਕ ਪਿਆਉਣ ਲੱਗ ਗਏ ਸੀ। ਤੇ ਆ ਛੋਟਾ ਕਾਕੂ ਗਰਮੀ ਮੰਨਦਾ ਸੀ ਤੇ ਆਪਾਂ ਟੋਪੀ ਲਾਤੀ ਸੀਗੀ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਸਵੇਰ ਦਾ ਟਾਈਮ ਹੋ ਗਿਆ ਜੀ, ਤੇ ਧੁੰਦ ਵੇਖੋ, ਹੁਣ ਤਾਂ ਥੋੜੀ ਥੋੜੀ ਰਹਿ ਗਈ, ਪਹਿਲਾਂ ਬਹੁਤ ਸੀਗੀ ਧੁੰਦ, ਕਾਫੀ ਧੁੰਦ ਆਈ ਹੋਈ ਸੀ ਅੱਜ ਸਵੇਰੇ ਸਵੇਰੇ। ਤੇ ਪੰਛੀ ਬੋਲ ਰਹੇ ਆ ਸਵੇਰੇ ਸਵੇਰੇ, ਬਹੁਤ ਵਧੀਆ ਲੱਗਦਾ। ਤੇ ਹਵਾ ਚੱਲ ਪਈ ਸੁਬਹ ਹੀ, ਵੇਖੋ ਸਵੇਰੇ ਚੱਲ ਪੈਂਦੀ ਆ ਹਵਾ ਹੁਣ।
ਲੋ ਜੀ, ਇੱਥੇ ਆਪਾਂ ਬਣਾਉਣ ਲੱਗ ਗਏ ਪਾਲਕ ਦੀ ਭੁਰਜੀ। ਤੇ ਇਹ ਆਪਾਂ ਸਾਰੇ ਪਿਆਜ਼ ਪੂਜ ਭੁੰਨ ਲਏ, ਪਿਆਜ਼, ਟਮਾਟਰ ਵਗੈਰਾ। ਤੇ ਜਿਵੇਂ ਆਪਾਂ ਆਮ ਸਬਜ਼ੀਆਂ ਨੂੰ ਤੜਕਾ ਲਗਾਉਂਦੇ ਹੈਗੇ, ਉਸੇ ਤਰੀਕੇ ਨਾਲ ਹੀ ਆਪਾਂ ਨੂੰ ਤੜਕਾ ਲਗਾ ਲਿਆ ਇਹਨੂੰ। ਪਿਆਜ਼, ਟਮਾਟਰ ਤੇ ਜੀਰਾ ਭੁੰਨ ਕੇ ਜੀ, ਤੇ ਆ ਮਸਾਲੇ ਪਾ ਲਏ ਆਪਾਂ ਨੇ ਡੇਲੀ ਵਾਲੇ ਜਿਹੜੇ ਪਾਉਂਦੇ ਆਪਾਂ ਸਬਜ਼ੀਆਂ 'ਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਲੂ। ਆਲੂ ਐਡ ਕਰ ਦੇਣੇ ਹੈਗੇ। ਤੇ ਆਲੂ ਮੈਂ ਇਸ ਹਿਸਾਬ ਨਾਲ ਕੱਟੇ ਸੀਗੇ ਕਿਉਂਕਿ ਭੁਰਜੀ 'ਚ ਤਾਂ ਇਸ ਤਰੀਕੇ ਨਾਲ ਵਧੀਆ ਲੱਗਦੇ ਹੈਗੇ ਆਲੂ ਕੱਟੇ ਹੋਏ। ਮੈਂ ਦੋ ਆਲੂ ਲਏ ਆ ਵੱਡੇ ਵੱਡੇ। ਭੈਣਾਂ ਕਹਿੰਦੀਆਂ ਵੀ ਸਾਨੂੰ ਪਾਲਕ ਦੀ ਭੁਰਜੀ ਨਹੀਂ ਬਣਾਉਣੀ ਆਉਂਦੀ, ਤੇ ਜਾਂ ਕਹਿੰਦੀਆਂ ਵੀ ਅਸੀਂ ਤਾਂ ਪਾਲਕ ਸਾਗ 'ਚ ਹੀ ਪਾਉਂਦੇ ਆ ਤੇ ਜਾਂ ਪਾਲਕ ਪਨੀਰ ਬਣਾਉਂਦੇ ਆ, ਤੇ ਵੀ ਪਾਲਕ ਦੀ ਭੁਰਜੀ ਤਾਂ ਅਸੀਂ ਕਦੇ ਬਣਾਈ ਨਹੀਂ। ਤੇ ਇਸ ਤਰੀਕੇ ਨਾਲ ਆਪਾਂ ਪਾਲਕ ਦੀ ਭੁਰਜੀ ਬਣਾ ਸਕਦੇ ਹਾਂ ਜੀ। ਤੇ ਕਈ ਭੈਣਾਂ ਇਹੀ ਕਹਿੰਦੀਆਂ ਵੀ ਸਾਨੂੰ ਤਾਂ ਪਤਾ ਹੀ ਨਹੀਂ ਪਾਲਕ ਦੀ ਭੁਰਜੀ ਦਾ। ਤੇ ਬਸ ਸਿੰਪਲ ਤਰੀਕਾ ਹੈਗਾ ਜੀ ਇਹ। ਤੇ ਪਹਿਲਾਂ ਪਿਆਜ਼ ਪੂਜ ਭੁੰਨ ਲੈਣੇ, ਮੁੜ ਕੇ ਆਲੂ ਪਾ ਲੈਣੇ ਹੈਗੇ, ਤੇ ਫਿਰ ਇਹਦੇ ਵਿੱਚ ਪਾਲਕ ਐਡ ਕਰ ਦਾਂਗੇ ਆਪਾਂ ਧੋ ਕੇ ਕੱਟ ਕੇ। ਤੇ ਬਸ ਆਹੀ ਤਰੀਕਾ ਗਾ ਪਾਲਕ ਦੀ ਭੁਰਜੀ ਦਾ। ਤੇ ਬਹੁਤ ਵਧੀਆ ਲੱਗਦੀ ਹੈ ਜੀ ਇਹ ਪਾਲਕ ਦੀ ਭੁਰਜੀ। ਤੇ ਕੱਲ੍ਹ ਨਾ ਮੈਂ ਪਾਲਕ ਤੋੜ ਕੇ ਰੱਖ ਲਈ ਸੀਗੀ, ਤੇ ਮੈਂ ਕਿਹਾ ਚੱਲ ਸਾਗ ਬਣਾਵਾਂਗੇ ਦੁਪਹਿਰੇ, ਸਾਗ ਲਿਆਵਾਂਗੇ। ਮੁੜ ਕੇ ਸਾਡਾ ਟਾਈਮ ਨਹੀਂ ਲੱਗਿਆ ਸਾਗ ਲਿਆਉਣ ਦਾ। ਤੇ ਫਿਰ ਅੱਜ ਸਵੇਰੇ ਮੈਨੂੰ ਇਹ ਪਾਲਕ ਦੀ ਭੁਰਜੀ ਬਣਾਉਣੀ ਪੈ ਗਈ। ਪਾਲਕ ਕੱਟੀ ਪਈ, ਤੋੜੀ ਪਈ ਸੀ ਨਾ ਬਾਹਰੋਂ, ਘਰੇ ਬੀਜੀ ਹੋਈ ਹੈ, ਤੇ ਤੋੜ ਲਈ ਸੀ ਪਾਲਕ। ਫਿਰ ਮੈਂ ਕਿਹਾ ਚੱਲ ਭੁਰਜੀ ਬਣਾ ਲਈਏ ਹੁਣ, ਵੀ ਵੇਸਟ ਹੀ ਹੋਊਗੀ ਨਹੀਂ ਪਾਲਕ ਤੋੜੀ ਵੀ। ਤੇ ਸਾਗ ਲਿਆਉਣ ਦਾ ਸਾਡਾ ਟਾਈਮ ਨਹੀਂ ਸੀ ਲੱਗਿਆ, ਨਹੀਂ ਮੈਂ ਅੱਜ ਸਾਗ ਬਣਾਉਣਾ ਸੀਗਾ। ਜਿੱਥੇ ਵਧੀਆ ਬਣੂਗੀ ਉੱਥੇ ਬਣਾ ਲਓ। ਇੱਧਰ ਨੂੰ ਕਰ, ਇੱਥੇ ਬਣਾ। ਇੱਥੇ ਜੀ ਆਪਣੇ ਆਹ ਆਲੂ ਅੱਧੇ ਪੱਕ ਗਏ ਹੈਗੇ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਲਕ। ਪਾਲਕ ਆਪਾਂ ਧੋ ਕੇ ਚੰਗੀ ਤਰ੍ਹਾਂ ਤੇ ਰੱਖ ਲਈ ਸੀਗੀ ਕੱਟ ਕੇ, ਇਹ ਧੋ ਲਈ ਸੀ ਵਧੀਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਪਾਲਕ। ਪਾਲਕ ਉਦੋਂ ਹੀ ਪਾਉਣੀ ਹੈ ਜੀ ਇਹਦੇ ਵਿੱਚ ਜਦੋਂ ਅੱਧੇ ਆਲੂ ਪੱਕ ਜਾਣ, ਫਿਰ ਵਧੀਆ ਬਣਦੀ ਹੈ ਭੁਰਜੀ।
ਰੋਟੀ ਆਪਣੀ ਬਣ ਕੇ ਤਿਆਰ ਹੋ ਗਈ ਜੀ ਹੁਣ, ਤੇ ਆਪਾਂ ਲੱਗੇ ਸੀ ਰੋਟੀ ਖਾਣ। ਤੇ ਇੱਥੇ ਆਪਣੀ ਪਾਲਕ ਦੀ ਭੁਰਜੀ ਬਣ ਗਈ, ਆਲੂ ਪਾਲਕ ਦੀ। ਤੇ ਇਹ ਵਾਲੀ ਚਟਣੀ ਆਪਣੀ ਕੱਲ੍ਹ ਬਣਾਈ ਸੀ ਮੈਂ ਇਹ, ਤੇ ਇਹਦੇ ਵਿੱਚ ਦੇਸੀ ਘਿਓ ਪਾ ਲਿਆ ਜੀ। ਤੇ ਆਹ ਨਾਲ ਪਰੌਂਠਾ, ਤੇ ਆਪਾਂ ਸਿੰਪਲ ਰੋਟੀ ਬਣਾਈ ਹੈ, ਇਹ ਫਤਿਹ ਨੂੰ ਖਵਾਉਣਾ ਗਾ ਪਰਾਂਠਾ, ਤੇ ਆਪਾਂ ਸਿੰਪਲ ਰੋਟੀ ਖਾਵਾਂਗੇ ਜੀ। ਤੇ ਭੁਰਜੀ ਇਹ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਤੁਸੀਂ ਵੀ ਜ਼ਰੂਰ ਇੱਕ ਵਾਰ ਟਰਾਈ ਜ਼ਰੂਰ ਕਰਿਓ ਜੀ ਭੁਰਜੀ ਪਾਲਕ ਦੀ, ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਇਹ। ਤੇ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ ਜੀ ਤੁਸੀਂ ਵੀ। ਰੋਟੀ ਖਾਣ ਤੋਂ ਬਾਅਦ ਜੀ ਆਪਾਂ ਆ ਗਏ ਇੱਥੇ ਕੱਪੜੇ ਪਾਉਣ ਮਸ਼ੀਨ 'ਚ। ਮਸ਼ੀਨ ਮੈਂ ਲਾਈ ਹੋਈ ਹੈ, ਪਾਣੀ ਪਾ ਲਿਆ ਤੇ ਇਹਦੇ ਵਿੱਚ ਕੱਪੜੇ ਪਾ ਦੇਣੇ ਆਪਾਂ ਕਾਕੇ ਦੇ। ਕਾਕੇ ਦੇ ਕੱਪੜੇ ਪਾਉਂਗੀ ਕੇਰਾਂ ਮੈਂ ਇਕੱਲੇ ਵੱਡੇ ਵੱਡੇ ਜਿਹੜੇ ਆ ਹੈਗੇ ਹੈਗੇ, ਤੇ ਬਾਕੀ ਛੋਟੇ ਕੱਪੜੇ ਮੈਂ ਬਾਹਰ ਧੋ ਦਿੰਨੀ ਹੁੰਨੀ ਆ। ਤੇ ਹੁਣ ਮੈਂ ਕੇਰਾਂ ਇਕੱਲੇ ਕਾਕੇ ਦੇ ਕੱਪੜੇ ਪਾ ਦੇਣੇ ਆ ਪਹਿਲਾਂ ਮਸ਼ੀਨ 'ਚ, ਤੇ ਫਿਰ ਬਾਕੀ ਕੱਪੜੇ ਬਾਅਦ 'ਚ ਧੋਊਂਗੀ ਇਹਦੇ ਵਿੱਚ ਹੀ ਮਸ਼ੀਨ 'ਚ। ਪਹਿਲਾਂ ਇਹ ਇਕੱਲੇ ਆਹ ਧੋ ਦੇਣੇ ਆ ਮੈਂ। ਕੱਪੜੇ ਵੀ ਡੇਲੀ ਬਹੁਤ ਹੋ ਜਾਂਦੇ ਆ ਜੀ ਧੋਣ ਵਾਲੇ। ਪਹਿਲਾਂ ਤਾਂ ਛੋਟੇ ਕਾਕੇ ਦੇ ਬਹੁਤ ਹੋ ਜਾਂਦੇ ਡੇਲੀ ਕੱਪੜੇ, ਵੱਡੇ ਵੱਡੇ ਇਹਦੇ ਕੱਪੜੇ ਸਾਰੇ। ਤੇ ਹੁਣ ਮੈਂ ਇਹ ਧੋਤੇ, ਬਾਥਰੂਮ ਵਗੈਰਾ ਧੋਤੇ। ਮਸ਼ੀਨ 'ਚ ਕੱਪੜੇ ਪਾਉਣ ਤੋਂ ਪਹਿਲਾਂ ਬਾਥਰੂਮ ਵਗੈਰਾ ਧੋ ਕੇ ਗਈ ਹਾਂ ਮੈਂ ਚੰਗੀ ਤਰ੍ਹਾਂ। ਤੇ ਫਿਰ ਮੈਂ ਹੁਣ ਪਾਤੇ ਮਸ਼ੀਨ 'ਚ ਕੱਪੜੇ ਕਾਕੇ ਦੇ। ਤੇ ਹੁਣ ਆਹ ਰੋਟੀ ਵਾਲੇ ਭਾਂਡੇ ਧੋ ਲੈਣੇ ਇੰਨੇ ਮੈਂ, ਤੇ ਬਾਹਰ ਮਸ਼ੀਨ ਲਾਤੀ ਉਹ ਸਾਹਮਣੇ, ਤੇ ਆਪਣੇ ਨਾਲ ਨਾਲ ਕੱਪੜੇ ਧੋਏ ਜਾਣਗੇ, ਦੋਨੇ ਕੰਮ ਹੋ ਜਾਣਗੇ। ਤੇ ਕੰਮ ਤਾਂ ਜੀ ਸਾਰਾ ਦਿਨ ਹੀ ਨਹੀਂ ਮੁੱਕਦੇ ਹੈਗੇ, ਨਿੱਕੇ ਨਿੱਕੇ ਕੰਮ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਕੁ ਹੈਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਕਮੈਂਟ ਕਰਿਆ ਕਰੋ ਕਿੱਦਾਂ ਦੀ ਲੱਗਦੀ ਵੀਡੀਓ।